ਨੇਕ ਸਿੰਘ ਜੀ, ਵਿਸਾਖੀ ਦੇ ਪਾਵਨ ਦਿਹਾੜੇ ਤੇ ਕੀ ਕਹਿਣਾ ਤੁਹਾਡਾ?
ਮੇਰੇ ਵੱਲੋਂ ਜੀ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਜੈ ਭੀਮ, ਜੈ ਭਾਰਤ। ਦੇਖੋ ਜੀ, ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਮੇਰੇ ਵੱਲੋਂ ਸਾਰਿਆਂ ਨੂੰ।
ਜੀ।
ਤੇ ਚਾਵਾਂ ਨਾਲ ਮਨਾਉਣੀ ਚਾਹੀਦੀ ਆ, ਜਾਤ ਪਾਤ ਤੋਂ ਉੱਪਰ ਉੱਠ ਕੇ ਮਨਾਉਣੀ ਚਾਹੀਦੀ ਆ। ਜਿੱਥੇ ਵੀ ਗੁਰੂ ਘਰਾਂ 'ਚ ਜਾਣਾ ਜੀ, ਸਰੋਵਰਾਂ 'ਚ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖੋ। ਇੱਕ ਛੋਟਾ ਜਿਹਾ ਹੈਪਨ ਹੋਇਆ ਨੰਗਲ ਮੱਝੇ ਜੀ।
ਜੀ ਬਿਲਕੁਲ ਹੋਇਆ।
ਅਜੇ ਮੈਨੂੰ ਪੂਰਾ ਨਹੀਂ ਪਤਾ ਉਹਦੇ ਬਾਰੇ ਕਿੱਦਾਂ ਹੋਇਆ ਜੀ।
ਜੀ।
ਇਹ ਵੀ ਆਪਣੇ ਬੱਚੇ, ਆਪਣੀਆਂ ਭੈਣਾਂ, ਮਾਵਾਂ ਨੂੰ ਜੇ ਨਾਲ ਲਿਜਾਣਾ ਤਾਂ ਪੰਜ ਨਿਸ਼ਾਨੇ ਕਰਕੇ ਬਾਹਰ ਆ ਜਾਓ। ਸੰਗਲ ਲੱਗੇ ਹੁੰਦੇ, ਸੰਗਲ ਫੜ ਆਪਾਂ ਸਕਦੇ ਹਾਂ।
ਸੋ ਕੀ ਲੱਗਦਾ ਕਿ ਜਿਵੇਂ ਤੁਸੀਂ ਸਰੋਵਰ ਦੀ ਗੱਲ ਕਰ ਰਹੇ ਆ ਕਿ ਜਿਵੇਂ ਇਸ਼ਨਾਨ ਕਰਨ ਜਾਂਦੇ ਹੈਗੇ ਆ ਇਸ ਪਵਿੱਤਰ ਜਗ੍ਹਾ ਤੇ, ਔਰਤਾਂ ਜਾਂ ਮਰਦ ਕੋਈ ਵੀ ਜਾਂਦਾ ਹੈਗਾ ਸ਼ਰਧਾਲੂ, ਪਰ ਕਿਸ ਤਰ੍ਹਾਂ ਪ੍ਰਬੰਧਕਾਂ ਨੂੰ ਉੱਥੇ ਸੇਫਟੀ ਕਰਨੀ ਚਾਹੀਦੀ ਤਾਂ ਕੋਈ ਹੈਪਨ ਨਾ ਹਾਦਸਾ ਨਾ ਵਾਪਰੇ?
ਉੱਥੇ ਜੀ ਇੱਦਾਂ ਹੈ ਜੀ, ਦਮਦਮਾ ਸਾਹਿਬ ਅੰਮ੍ਰਿਤਸਰ ਵੀ ਆ, ਹੋਰ ਵੀ ਗੋਬਿੰਦਵਾਲ ਸਾਹਿਬ ਵੀ ਆ। ਇੱਕ ਪੰਜ ਚਾਰ ਪੌੜੀਆਂ ਛੱਡ ਕੇ ਇੱਕ ਦਰਬਾਰ ਲਾਈ ਹੁੰਦੀ ਆ ਵਿੱਚ ਸਰੋਵਰ ਦੇ, ਉਹ ਤੋਂ ਫਿਰ ਬੰਦਾ ਅੱਗੇ ਨਹੀਂ ਜਾਂਦਾ। ਇਹਨਾਂ ਦੇ ਇਸ ਕਰਕੇ ਉਹ ਅੱਗੇ ਦੀਵਾਰ ਲਾਉਣੀ ਚਾਹੀਦੀ ਆ, ਫਿਰ ਅੱਗੇ ਬੰਦਾ ਨਹੀਂ ਜਾ ਸਕਦਾ। ਹੁਣ ਜਿੰਨਾ ਕੁ ਗਲੇ ਬਰੋਬਰ ਪਾਣੀ ਹੋਵੇ, ਹੈਟ ਮਿਲ ਲੈਣ, ਉਨਾ ਕੁ ਪਾਣੀ ਰੱਖਣਾ ਚਾਹੀਦਾ ਇਹਦੇ ਕਰਕੇ। ਤੇ ਫਿਰ ਜੀ ਹੁਣ ਜੈ ਭੀਮ, ਜੈ ਭਾਰਤ।
ਜੀ।
ਤੇ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਵੀ 14 ਤਰੀਕ ਨੂੰ ਆ ਰਿਹਾ ਜੀ। ਮੈਂ ਵੀ ਭਗਤ ਸਿੰਘ ਦੀ ਤਾਂ ਉਹਦੀ ਬੁੱਕਾਂ ਛਪੀਆਂ, ਉੱਤੇ ਵੰਡਣੀਆਂ ਜੀ, ਸਕੂਲਾਂ 'ਚ ਵੀ ਵੰਡਣੇ, ਲੱਡੂ ਵੀ ਖਿਲਾਵਾਂਗੇ।
ਜੀ। ਜੀ।
ਇਹ ਜਾਤ ਪਾਤ ਉੱਪਰ ਉੱਠ ਕੇ ਕਰਨਾ ਚਾਹੀਦਾ।
ਨੇਕ ਸਿੰਘ ਜੀ, ਤੁਸੀਂ ਬਾਬਾ ਸਾਹਿਬ ਜੀ ਦੀ ਗੱਲ ਕਰ ਰਹੇ ਹੋ ਔਰ ਸਟੇਸ਼ਨਰੀ ਦਿਖਾ ਰਹੇ ਹੈਗੇ, ਬਹੁਤ ਹੀ ਖੂਬਸੂਰਤ ਤਰੀਕੇ ਨਾਲ ਇਹ ਜਿਹੜੀ ਤੁਸੀਂ ਕੀਤੀ ਹੈਗੀ ਹੈ ਸਟੇਸ਼ਨਰੀ ਰੈਡੀ ਕੀਤੀ ਹੈ, ਹਰ ਸਾਲ ਵੰਡਦੇ ਹੋ ਸਕੂਲਾਂ 'ਚ, ਕਾਲਜਾਂ ਵਿੱਚ ਔਰ ਹੋਰ ਸਮਾਗਮਾਂ ਵਿੱਚ, ਔਰ ਬੜਾ ਹੀ ਸ਼ਲਾਘਾਯੋਗ ਉਪਰਾਲਾ ਜੀ।
ਹਾਂਜੀ। ਹਾਂਜੀ।
ਕੁਛ ਚਾਨਣਾ ਪਾਓ।
ਇਹ ਜੀ ਬਾਬਾ ਸਾਹਿਬ ਨੇ ਤਾਂ ਆਪਾਂ ਨੂੰ ਜੀ ਵੋਟ ਦਾ ਅਧਿਕਾਰ ਦਿੱਤਾ, ਪੜ੍ਹਾਈ ਵੀ ਇਹਨੇ ਲੈ ਕੇ ਦਿੱਤੀ, ਭਗਤ ਸਿੰਘ ਨੇ ਦੇਸ਼ ਆਜ਼ਾਦ ਕਰਾਤਾ। ਇਹਨਾਂ ਦੇ ਮੇਰੇ ਵਰਗੇ ਕੁੱਤੇ ਬੰਦੇ ਠੁੱਡਾ ਮਾਰਦੇ ਸੀਗੇ, ਪਰ ਇਹ ਫੇਰ ਵੀ ਆਪਣੇ ਮਿਸ਼ਨ ਤੇ ਚੱਲਦੇ ਰਹੇ ਹੌਲੀ ਹੌਲੀ। ਹੁਣ ਆਪਾਂ ਕਿਸਾਨਾਂ ਨੂੰ ਕਹਿ ਦਿੰਦੇ ਹਾਂ ਵੀ ਕਿਸਾਨ ਏਕਤਾ ਜਿੰਦਾਬਾਦ। ਜਦੋਂ ਤੁਗਲਕਾਬਾਦ ਦਾ ਮੰਦਰ ਢਹਿਆ ਜੀ, ਉਦੋਂ ਕਿਸਾਨ ਨਾਲ ਨਹੀਂ ਖੜੇ ਹੋਏ। ਵੀ ਹੁਣ ਕਹਿੰਦੇ ਸਾਡੇ ਨਾਲ ਇਹ ਖੜਦੇ ਨਹੀਂ।
ਜੀ।
ਹੁਣ ਡਾਕਟਰ ਸੁਖਬੀਰ ਭਾਜੀ ਕੋਲੋਂ ਮੈਂ ਆਇਆ ਉਹ ਤੋਂ ਮਾਨ ਵਾਲੀ ਤੋਂ 10 ਮਿੰਟ ਉੱਤੇ ਵੀ ਇਹ ਗੱਲ ਹੋਈ, ਮੈਨੂੰ ਕਹਿੰਦਾ ਤੇਰਾ ਇਕੱਲੇ ਦਾ ਹੀ ਆ। ਮੈਂ ਉਹਨਾਂ ਨੂੰ ਕਹਿੰਦਾ ਨਾ ਵੀ ਦੱਸੋ ਕਿਹੜਾ ਪੋਸਟਰ ਲੱਗਿਆ ਹੁੰਦਾ ਜਦੋਂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਆਉਂਦਾ ਆ।
ਇਹ ਦੱਸੋ
ਇਕੱਲਾ ਹਰਨੇਕ ਦਾ ਹੀ ਹੁੰਦਾ ਤੇ ਬਾਬਾ ਸਾਹਿਬ ਦੀ ਫੋਟੋ ਵੀ ਹਰਨੇਕ ਹੀ ਕਰ ਰਹੇ ਆ।
ਨੇਕ ਸਿੰਘ ਜੀ, ਇੱਕ ਤੁਸੀਂ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਹੈ ਨਾ, ਕਿਸਾਨ ਹੋ, ਔਰ ਬਾਬਾ ਸਾਹਿਬ ਦੇ ਜਿਹੜੇ ਮਿਸ਼ਨ ਦੀ ਵਿਚਾਰਧਾਰਾ ਚੱਲਣ ਦੀ ਕਿਸ ਤਰ੍ਹਾਂ ਠਾਣ ਲਈ ਆਪਣੇ ਮਨ ਵਿੱਚ?
ਹਾਲਤ ਜੀ ਪਹਿਲਾਂ ਤੋਂ ਡੈਡੀ ਉਹਨਾਂ ਪਿਆਰ ਸੀ ਤੇ ਗੁਰੂ ਘਰ ਲਈ ਜਗ੍ਹਾ ਵੀ ਦਿੱਤੀ ਉਹ ਪਰਿਵਾਰ ਨੇ, 7 ਕਨਾਲ ਜਗ੍ਹਾ ਗੁਰੂ ਘਰ ਲਈ। ਪਰ ਮੇਰੀ ਸਾਡੀ ਚੁਗਲੀਆਂ ਵਗੈਰਾ ਅਸੀਂ ਫੇਰ ਕਹਿੰਦੇ ਨਿੰਦਿਆ ਤੋਂ ਹੁੰਦੀ ਰਹਿੰਦੀ ਆ। ਮੈਂ ਤਾਂ ਲਵਲੀ ਵਾਲੇ ਦਾ thanks ਕਰਦਾ ਜੀ, ਜਿਹਨੇ ਤੇ ਲਵਲੀ ਕਾਲਜ ਪਾਇਆ, ਸਾਡੇ ਪਿੰਡਾਂ ਨੂੰ ਸਾਰਿਆਂ ਨੂੰ ਰੁਜ਼ਗਾਰ ਮਿਲਿਆ ਹੈ, ਮਾਵਾਂ ਭੈਣਾਂ ਨੂੰ, ਭਰਾਵਾਂ ਮੇਰਿਆਂ ਨੂੰ, ਸਾਰੇ ਕੰਮ ਤੇ ਜਾਂਦੇ ਆ, ਉਹਨਾਂ ਦਾ thanks ਕਰਦਾ ਮੈਂ। ਪਰ ਮੇਰੀਆਂ ਫੇਰ ਵੀ ਤੇ ਚੁਗਲੀਆਂ ਕਰਦੇ ਨੇ, ਚਲੋ ਨਿੰਦਿਆ ਤੋਂ ਹੁੰਦੀ ਰਹਿੰਦੀ ਆ। ਮਾਨਾ ਵਾਲੀ ਭਰਾ ਨਾਲ ਮੇਰਾ ਬਹੁਤ ਪਿਆਰ ਆ, ਉਹ ਵੀ ਇਸ ਮਿਸ਼ਨ ਦੇ ਵਿੱਚ ਬਹੁਤ ਸਾਥ ਦੇ ਰਿਹਾ ਲੋਕਾਂ ਦਾ। ਕਿਸੇ ਨੂੰ ਦੁੱਖ ਤਕਲੀਫ ਹੋ ਤੇ ਜਾਂਦੇ ਤਾਂ ਮੌਕੇ ਤੇ ਖੜਦੇ ਆ।
ਬਿਲਕੁਲ ਜੀ।
ਕਈ ਬੰਦੇ ਲੈਂਗੁਏਜ ਗਲਤ ਬੋਲ ਦਿੰਦੇ ਆ ਵੀ ਐਸਸੀ ਆ ਜੀ ਇਹ ਪਰਿਵਾਰ ਉਹ ਆ, ਕਿਸੇ ਨੂੰ ਬੋਲਣਾ ਨਹੀਂ ਚਾਹੀਦਾ, ਅਧਿਕਾਰ ਨਹੀਂ ਹੈਗਾ ਆਪਾਂ ਨੂੰ ਕੋਈ ਵੀ।
ਜੀ।
ਪ੍ਰਸ਼ਾਸਨ ਨੂੰ ਵੀ ਬਾਅਦ ਚ ਫਿਰ ਖੜਕਾ ਪੈਂਦੀ ਆ।
ਸੋ ਜਾਤੀ ਪਾਤ ਜਾਤ ਪਾਤ ਤੋਂ ਉੱਪਰ ਉੱਠ ਕੇ ਬੜੇ ਉਪਰਾਲੇ ਕੀਤੇ ਤੁਸੀਂ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ?
ਮੈਸੇਜ ਨਸ਼ੇ ਤੋਂ ਰਹਿਤ ਰਹਿਣਾ ਚਾਹੀਦਾ ਤੇ ਆਹ ਜਿਹੜੀ ਬੇਅਦਬੀ ਵੀ ਹੁੰਦੀ ਆ, ਕਮੇਟੀ ਤੇ ਸਰਪੰਚਾਂ ਦੀ ਜ਼ਿੰਮੇਵਾਰੀ ਬਣਦੀ ਆ ਜੀ। ਇਹ ਬੇਅਦਬੀ ਨਹੀਂ ਹੋਊਗੀ ਜਦੋਂ ਨਗਰ ਕੀਰਤਨ ਆਉਂਦਾ ਆ। ਸਾਡੇ ਪਿੰਡ ਵੀ ਨਗਰ ਕੀਰਤਨ, ਮੈਂ ਫੇਰ ਦੁਬਾਰਾ ਕਹਿੰਦਾ ਜੀ, ਬਾਹਰ ਨਰੇਗਾ ਦੇ ਕੰਮੇ ਸਫਾਈ ਨਹੀਂ ਕਰਾਈ ਸੀ ਤੇ ਆਪਾਂ ਕਿੱਦਾਂ ਕਰਾਂਗੇ? ਇਹ ਵੀ ਬੇਅਦਬੀ ਵਾਲਾ ਕੰਮ ਹੁੰਦਾ।
ਜੀ, ਇਸ ਗੱਲ ਦਾ ਜ਼ਿਕਰ ਬਾਰ-ਬਾਰ ਸੁਣਨ ਨੂੰ ਮਿਲਿਆ ਕਿ ਜਦੋਂ ਮਹਾਰਾਜ ਜੀ ਦੇ ਨਗਰ ਕੀਰਤਨ ਹੁਣ ਕੱਢਿਆ ਸੀ ਤੇ ਜਿਹੜੀ ਸਫਾਈ ਦਾ ਧਿਆਨ ਨਹੀਂ ਰੱਖਿਆ ਗਿਆ ਸੀ।
ਨਹੀਂ ਰੱਖਿਆ ਗਿਆ ਜੀ।
ਕੌਣ ਜ਼ਿੰਮੇਵਾਰ ਇਹਨਾਂ ਚੀਜ਼ਾਂ ਦਾ ਸਾਰਾ?
ਇਹਨਾਂ ਦੇ ਸਰਪੰਚ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਜਦ ਕਿ ਸੰਗਤਾਂ ਵਿੱਚ ਸ਼ਰਧਾ ਹੀ ਬਹੁਤ ਹੁੰਦੀ ਹੈ ਜੀ।
ਸਰਪੰਚ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਕਮੇਟੀ ਦੀ ਵੀ ਬਣਦੀ ਹੈ, ਜਿਹੜੀ ਕਮੇਟੀ ਹੁੰਦੀ ਗੁਰਦੁਆਰੇ ਦੀ।
ਜੀ।
ਆਪਾਂ ਕਿਸੇ ਨੂੰ ਇੱਕ ਨੂੰ ਦੋਸ਼ ਨਹੀਂ ਦਿੰਦੇ।
ਤੇ ਵਿਸਾਖੀ ਦੀਆਂ ਮੇਰੇ ਵੱਲੋਂ ਫੇਰ ਲੱਖ ਲੱਖ ਸਾਰਿਆਂ ਨੂੰ ਵਧਾਈਆਂ ਜੀ।
ਸੋ ਉਦੋਂ
ਤੇ ਬਾਬਾ ਸਾਹਿਬ ਦਾ 14 ਤਰੀਕ ਨੂੰ ਜਨਮ ਦਿਹਾੜਾ ਆ ਰਿਹਾ, ਉਹਦੀਆਂ ਵਧਾਈਆਂ। 12 ਤਰੀਕ ਨੂੰ 3 ਵਜੇ ਸ਼ੋਭਾ ਯਾਤਰਾ ਨਿਕਲਣ ਲੱਗੀ ਹੈ ਸਤਨਾਮਪੁਰੇ ਤੋਂ, ਉੱਤੇ ਹਰੀਆਬਾਦ ਚੌਂਕ ਤੱਕ ਜਾਣੀ, ਉਹ 'ਚ ਵੀ ਵੱਧ ਚੜ੍ਹ ਕੇ ਹਿੱਸਾ ਲਵੋ, ਸਾਰੇ ਧਰਮ ਇਕੱਠੇ ਆ ਜੀ, ਇਕੱਠੇ ਰਲ ਕੇ ਮਨਾਉਣੇ ਚਾਹੀਦੇ।
ਸੋ ਬਾਬਾ ਸਾਹਿਬ ਦੇ ਤੁਸੀਂ 14 ਤਰੀਕ ਨੂੰ ਕੀ ਕਰਨ ਜਾ ਰਹੇ ਹੋ ਫਿਰ?
ਉੱਥੇ ਜੀ ਕਿਤਾਬਾਂ ਤੇ ਪੈਨ ਬੱਚਿਆਂ ਨੂੰ ਦੇਵਾਂਗੇ, ਟੇਬਲ ਤੇ ਰੱਖ ਕੇ, ਨਾਲ ਲੱਡੂ ਖਿਲਾਵਾਂਗੇ ਤੇ ਉੱਤੇ ਫੁੱਲਾਂ ਦਾ ਹਾਰ ਵੀ, ਮਾਲਾ ਵੀ ਪਾਵਾਂਗੇ।
ਸੋ ਜਿਵੇਂ ਤੁਸੀਂ ਹਰ ਸਾਲ ਆਪਣੇ ਪਿੰਡ ਵੀ ਸਕੂਲ ਵਿੱਚ ਸਮਾਗਮ ਰਚਾਉਂਦੇ ਹੋ, ਤੋ ਇਸ ਵਾਰ ਵੀ ਕੁਝ ਕਰੋਗੇ?
ਹਾਂਜੀ, ਇਸ ਵਾਰ ਵੀ ਕੱਲ੍ਹ ਨੂੰ ਕਰਾਂਗੇ ਜੀ, ਉੱਤੇ ਵੀ ਲੱਡੂ ਖਿਲਾਵਾਂਗੇ ਬੱਚਿਆਂ ਨੂੰ, ਬੁੱਕਾਂ ਤੇ ਨਾਲ ਪੈਨ ਦੇਵਾਂਗੇ ਜੀ ਜ਼ਰੂਰ ਸਵੇਰੇ।
ਜੀ।
ਹਾਂਜੀ, ਕੀਮਤੀ ਟਾਈਮ ਚੋਂ ਥੋੜ੍ਹਾ ਟਾਈਮ ਕੱਢਾਂਗੇ। ਇਹੀ ਤਾਂ ਹੈਗਾ ਜੀ, ਇਹ ਨਾਲ ਜਾਣਾ, ਬਾਕੀ ਦਾ 1 ਰੁਪਈਆ ਨਹੀਂ ਨਾਲ।